ਬੱਸ ਸਟੈਂਡ ਦੇ ਉੱਪਰ ਜੰਮ ਕੇ ਗਾਹ ਪਿਆ ਹੈ, ਖਿੱਚਧੂਹ ਹੋਈ ਹੈ, ਕਈਆਂ ਦੀਆਂ ਪੱਗਾਂ ਲੱਥੀਆਂ ਨੇ ਤੇ ਕਈਆਂ ਦੇ ਕੱਪੜੇ ਪਾੜ ਦਿੱਤੇ ਗਏ ਅਤੇ ਇਸ ਦੌਰਾਨ ਪੁਲਿਸ ਦੇ ਵੱਲੋਂ ਕਈਆਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ। ਪਟਿਆਲਾ ਦੇ ਬੱਸ ਸਟੈਂਡ ਦੇ ਮੌਕੇ ਦੇ ਉੱਪਰ ਕਿਵੇਂ ਜਿਹੜਾ ਕਿ ਗਾਹ ਪਿਆ ਹੋਇਆ, ਤਸਵੀਰਾਂ ਦੱਸਦੀਏ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਸਰਕਾਰੀ ਬੱਸਾਂ ਦੇ ਮੁਲਾਜ਼ਮਾਂ ਅਤੇ ਪੁਲਿਸ ਦੇ ਵਿਚਾਲੇ ਧੱਕਾ ਮੁੱਕੀ ਹੋਈ ਹੈ। ਦਰਅਸਲ ਇਹਨਾਂ ਕੱਚੇ ਮੁਲਾਜ਼ਮਾਂ ਦੇ ਵੱਲੋਂ ਆਪਣੀਆਂ ਹੱਕਾਂ ਦੀ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ ਹੁੰਦਾ ਹੈ ਕਿ ਇਸੇ ਦੌਰਾਨ ਇਹਨਾਂ ਦੇ ਵੱਲੋਂ ਬੱਸ ਸਟੈਂਡ ਨੂੰ ਬੰਦ ਕਰ ਦਿੱਤਾ ਜਾਂਦਾ ਹੈ, ਤਾਲਾ ਲਗਾ ਦਿੱਤਾ ਜਾਂਦਾ ਹੈ ਅਤੇ ਪੁਲਿਸ ਇਹਨਾਂ ਧਰਨਾਕਾਰੀਆਂ ਨੂੰ ਇਹ ਧਰਨਾ ਖਤਮ ਕਰਨ ਦੀ ਅਪੀਲ ਕਰ ਰਹੀ ਹੁੰਦੀ ਹੈ ਕਿ ਇਸੇ ਦੌਰਾਨ ਬਹਿਸਬਾਜ਼ੀ ਹੁੰਦੀ ਹੈ ਅਤੇ ਗੱਲ ਇਸ ਕਦਰ ਵੱਧ ਜਾਂਦੀ ਹੈ ਕਿ ਸਥਿਤੀ ਨੂੰ ਸੰਭਾਲਣ ਦੇ ਲਈ ਪੁਲਿਸ ਦੇ ਵੱਲੋਂ ਹਲਕੇ ਬਲ ਦਾ ਪ੍ਰਯੋਗ ਵੀ ਕੀਤਾ ਗਿਆ ਅਤੇ ਇਸੇ ਦੌਰਾਨ ਕਈ ਮੁਲਾਜ਼ਮ ਜਿਹੜੇ ਹੈਗੇ ਨੇ ਬੱਸਾਂ ਦੇ, ਉਹ ਪੁਲਿਸ ਵਾਲਿਆਂ ਦੇ ਨਾਲ ਧੱਕਾ ਮੁੱਕੀ ਕਰਦੇ ਹੋਏ ਵੀ ਨਜ਼ਰ ਆਏ ਨੇ। ਪੁਲਿਸ ਦੇ ਵੱਲੋਂ ਘਸੀਟ ਘਸੀਟ ਕੇ ਇਹਨਾਂ ਧਰਨਾਕਾਰੀਆਂ ਨੂੰ ਬੱਸਾਂ ਦੇ ਵਿੱਚ ਡੱਕਿਆ ਗਿਆ। ਕਿਵੇਂ ਇਹਨਾਂ ਦੇ ਵੱਲੋਂ ਰੋਸ ਜ਼ਾਹਰ ਕੀਤਾ ਜਾ ਰਿਹਾ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਸਰਕਾਰੀ ਬੱਸਾਂ ਦੇ ਮੁਲਾਜ਼ਮਾਂ ਦੇ ਵੱਲੋਂ ਚੱਕਾ ਜਾਮ ਕੀਤਾ ਗਿਆ। ਪੰਜਾਬ ਦੇ ਵਿੱਚ ਸਰਕਾਰੀ ਬੱਸਾਂ ਅੱਜ ਨਹੀਂ ਚੱਲ ਰਹੀਆਂ। ਹਾਲਾਂਕਿ ਇਹ ਜਿਹੜਾ ਕਿ ਰੋਸ ਮੁਜ਼ਾਹਰਾ ਹੈ, ਇਹਨਾਂ ਧਰਨਾਕਾਰੀ ਕੱਚੇ ਮੁਲਾਜ਼ਮਾਂ ਦੇ ਵੱਲੋਂ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਕੀਤਾ ਜਾ ਰਿਹਾ, ਪਰ ਇਸ ਸਭ ਦੇ ਚਲਦਿਆਂ ਪਬਲਿਕ ਨੂੰ ਕਾਫੀ ਪਰੇਸ਼ਾਨੀ ਹੋ ਰਹੀ ਹੈ, ਲੋਕ ਖੱਜਲ ਖੁਆਰ ਹੋ ਰਹੇ ਨੇ ਕਿਉਂਕਿ ਬੱਸ ਸੇਵਾ ਠੱਪ ਹੈ ਅਤੇ ਜਿਹੜੇ ਲੋਕਾਂ ਨੇ ਇੱਕ ਥਾਂ ਤੋਂ ਦੂਜੀ ਥਾਂ ਤੇ ਸਫ਼ਰ ਕਰਕੇ ਜਾਣਾ ਹੈ, ਉਹਨਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਟਿਆਲਾ ਵਿੱਚ ਵੀ ਉਲੀਕੇ ਗਏ ਪ੍ਰੋਗਰਾਮ ਦੇ ਤਹਿਤ ਬੱਸਾਂ ਦੇ ਕੱਚੇ ਮੁਲਾਜ਼ਮਾਂ ਦੇ ਵੱਲੋਂ ਇਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੁੰਦਾ ਹੈ ਅਤੇ ਇਸ ਦੌਰਾਨ ਪੁਲਿਸ ਜਦੋਂ ਇਹਨਾਂ ਮੁਲਾਜ਼ਮਾਂ ਦੇ ਵੱਲੋਂ ਬੰਦ ਕੀਤੇ ਗਏ ਬੱਸ ਸਟੈਂਡ ਨੂੰ ਖੁਲਵਾਉਣ ਦੇ ਲਈ ਪਹੁੰਚਦੀ ਹੈ ਤਾਂ ਸਥਿਤੀ ਕਿਸ ਕਦਰ ਗਰਮਾ ਜਾਂਦੀ ਹੈ, ਇਹ ਮੌਕੇ ਦੀਆਂ ਤਸਵੀਰਾਂ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿਵੇਂ ਜਿਹੜਾ ਕੀ ਹੈਗਾ ਗੇਟ ਖੁਲਵਾਉਣ ਨੂੰ ਲੈ ਕੇ ਪੁਲਿਸ ਨੂੰ ਕਾਫੀ ਜਦੋਜਹਿਦ ਕਰਨੀ ਪਈ ਹੈ। ਹੁਣ ਤੱਕ ਦੀ ਜੋ ਰਿਪੋਰਟ ਮਿਲੀ ਹੈ ਕਿ ਇਹ ਜਿਹੜੇ ਧਰਨਾਕਾਰੀ ਨੇ ਇਹਨਾਂ ਨੂੰ ਹਟਾ ਦਿੱਤਾ ਗਿਆ, ਬੱਸ ਸਟੈਂਡ ਨੂੰ ਖੁਲਵਾ ਦਿੱਤਾ ਗਿਆ। ਜਾਣਕਾਰੀ ਮਿਲੀ ਹੈ ਕਿ ਕਿਲੋਮੀਟਰ ਸਕੀਮ ਦਾ ਵਿਰੋਧ ਕਰ ਰਹੇ ਨੇ ਇਹ ਪੀਆਰਟੀਸੀ ਅਤੇ ਪਨਬਸ ਦੇ ਕੱਚੇ ਮੁਲਾਜ਼ਮ, ਜਿਨ੍ਹਾਂ ਦੇ ਵੱਲੋਂ ਇਹ ਇਲਜ਼ਾਮ ਲਗਾਇਆ ਜਾ ਰਿਹਾ ਕਿ ਬਾਰ-ਬਾਰ ਉਹਨਾਂ ਦੇ ਧਰਨੇ ਦੇ ਚਲਦਿਆਂ ਮੰਗਾਂ ਨੂੰ ਗੌਰ ਨਹੀਂ ਕੀਤਾ ਜਾ ਰਿਹਾ, ਉਹਨਾਂ ਦੀਆਂ ਮੰਗਾਂ ਦੇ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ ਤੇ ਆਉਂਦੇ ਸਮੇਂ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਧਰਨਾ ਪ੍ਰਦਰਸ਼ਨ ਹੋਰ ਤੇਜ਼ ਕੀਤੇ ਜਾਣ ਦੀ ਚੇਤਾਵਨੀ ਜ਼ਰੂਰ ਦਿੱਤੀ ਗਈ ਹੈ। ਉਧਰ ਮੌਕੇ ਤੇ ਪਹੁੰਚੇ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਵੱਲੋਂ ਸਥਿਤੀ ਦੀ ਨਿਗਰਾਨੀ ਕੀਤੀ ਜਾ ਰਹੀ ਹੈ ਅਤੇ ਹਾਲਾਤ ਕਾਬੂ ਹੇਠ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਹੈ।
ਦੇਖੋ ਜੀ, ਜਦੋਂ ਸਵੇਰ ਤੋਂ ਪ੍ਰੋਟੈਸਟ ਸ਼ੁਰੂ ਹੋਇਆ, ਉਸ ਤੋਂ ਬਾਅਦ ਇਹ ਲਗਾਤਾਰ ਨੈਗੋਸੀਏਸ਼ਨਸ ਚੱਲੀਆਂ ਸੀਗੀਆਂ ਐਂਡ ਮਲਟੀਪਲ ਟਾਈਮ ਇਹਨਾਂ ਨੂੰ ਸਮਝਾਇਆ ਗਿਆ ਕਿ ਇਹਨਾਂ ਦੇ ਪ੍ਰੋਟੈਸਟ ਕਾਰਨ ਨਾਰਮਲ ਪਬਲਿਕ ਜਿਹੜੀ ਹੈਗੀ ਆ, ਉਹਨੂੰ ਬਹੁਤ ਜ਼ਿਆਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਬੱਸ ਸਟੈਂਡ ਹੈਗਾ ਵਾ ਐਂਡ ਇੱਥੇ ਉਹ ਸਭ ਤੋਂ ਜ਼ਿਆਦਾ ਨਾਰਮਲ ਘਰਾਂ ਦੇ ਜਵਾਕ ਜਿਹੜੇ ਆ, ਉਹ ਇਹਨਾਂ ਦੇ ਉੱਤੇ ਬੈਠਦੇ ਨੇ ਬੱਸਾਂ ਦੇ ਉੱਤੇ। ਕੋਈ ਆਪਣੇ ਕੰਮ ਕਾਰ ਜਾਂਦਾ, ਕੋਈ ਰੁਜ਼ਗਾਰ ਜਾਂਦਾ, ਕੋਈ ਕਾਲਜ ਜਾਂਦਾ ਹੈ। ਤੇ ਸਾਨੂੰ ਤੁਹਾਡੇ ਪ੍ਰੋਟੈਸਟ ਤੋਂ ਕੋਈ ਦਿੱਕਤ ਨਹੀਂ, ਬਟ ਇਹ ਪ੍ਰੋਟੈਸਟ ਨੂੰ ਪੀਸਫੁਲ ਢੰਗ ਨਾਲ ਸਾਈਡਲਾਈਨ ਕਰਕੇ ਕੀਤਾ ਜਾਵੇ ਤਾਂ ਕਿ ਕਿਸੇ ਨੂੰ ਵੀ ਕੋਈ ਵੀ ਦਿੱਕਤ ਪਰੇਸ਼ਾਨੀ ਨਾ ਆਵੇ। ਤੁਹਾਡੀਆਂ ਮੰਗਾਂ ਜਿਹੜੀਆਂ, ਉਹਨਾਂ ਦੇ ਬਾਰੇ ਵੀ ਸੋਚੇ ਸਰਕਾਰ ਐਂਡ ਇਹ ਲੋਕ ਜਿਹੜੇ ਨੇ, ਉਹਨਾਂ ਨੂੰ ਵੀ ਕੋਈ ਦਿੱਕਤ ਨਾ ਆਵੇ। ਬਟ ਜਦੋਂ ਉਹਨਾਂ ਨੇ ਗੇਟ ਬੰਦ ਕਰ ਦਿੱਤੇ ਐਂਡ ਅਗਰੈਸਿਵ ਰੂਪ ਅਪਣਾਉਣਾ ਸ਼ੁਰੂ ਕਰ ਦਿੱਤਾ, ਤਾਂ ਸਾਡੇ ਲਈ ਵੀ ਮਜਬੂਰੀ ਬਣ ਗਈ ਕਿ ਇੱਕ ਤਾਂ ਲੋਕਾਂ ਦੇ ਭਲਾਈ ਨੂੰ ਧਿਆਨ 'ਚ ਰੱਖਦੇ ਹੋਏ, ਇੱਕ ਉਹਨਾਂ ਪ੍ਰੋਟੈਸਟ ਕਰਤਾ ਜਿਹੜੇ ਨੇ ਉਹਨਾਂ ਦਾ ਖੁਦ ਦਾ ਧਿਆਨ ਰੱਖਦੇ ਹੋਏ ਸਾਨੂੰ ਪ੍ਰੋਟੈਸਟ ਦੇ ਵਿੱਚ ਥੋੜ੍ਹਾ ਫੋਰਸ ਦਾ ਇਸਤੇਮਾਲ ਕਰਨਾ ਪਿਆ।
ਅਗਰੈਸਿਵ ਮੂਡ ਸੀਗਾ ਜੀ ਇਹਨਾਂ ਦਾ, ਲੋਕਾਂ ਦਾ, ਜਦੋਂ ਪ੍ਰਦਰਸ਼ਨਕਾਰੀ ਸੀ?
ਦੇਖੋ ਜੀ, ਭੜਕਾਊ ਭਾਸ਼ਣ ਦਿੱਤੇ ਜਾ ਰਹੇ ਸੀਗੇ, ਖੁਦ ਨੂੰ ਅੱਗ ਲਾਉਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀਗੀਆਂ, ਜੋ ਕਿ ਗਲਤ ਸੀਗਾ। ਸਾਨੂੰ ਲੱਗਦਾ ਹੈ ਕਿ ਪ੍ਰੋਟੈਸਟ ਕਰਨਾ ਰਾਈਟ ਹੈਗਾ ਵਾ, ਬਟ ਪ੍ਰੋਟੈਸਟ ਨੂੰ ਇਸ ਤਰੀਕੇ ਨਾਲ ਅਗਰੈਸਿਵ ਕਰਨਾ ਕਿਸੇ ਦਾ ਵੀ ਰਾਈਟ ਨਹੀਂ ਹੈਗਾ। ਇਸ ਕਰਕੇ ਸਾਨੂੰ ਇਸ ਜਿਹੜਾ ਹੈਗਾ ਉਹ ਸਟੈਪ ਲੈਣਾ ਪਿਆ ਇਸ।
ਇਹਨਾਂ ਤੇ ਕੋਈ ਕਾਨੂੰਨੀ ਕਾਰਵਾਈ ਵੀ ਕਰੋਗੇ ਜੀ ਕਿਸੇ ਤਰੀਕੇ ਦੇ, FIR ਵਗੈਰਾ ਦੀ ਕੋਈ ਰਿਕਮੈਂਡ?
ਦੇਖੋ ਜੀ, ਪੁਲਿਸ ਜਿਹੜੀ ਹੈਗੀ ਉਹ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੈ, ਹੁਣ ਅੱਗੇ ਉਹਨੂੰ ਆਪਣੇ ਆਪ ਅਮਲ ਦੇ ਵਿੱਚ ਲਿਆਏਗੀ।
ਜ਼ਖਮੀ ਕਿੰਨੇ ਲੋਕ ਹੋਏ ਜ਼ਖਮੀ?
ਕੋਈ ਐਗਜ਼ੈਕਟ ਐਸਟੀਮੇਟ ਨਹੀਂ ਹੈਗਾ ਵਾ, ਬਾਕੀ ਅਸੀਂ ਦੇਖਦੇ ਹਾਂ ਰਾਊਂਡ ਅਪ ਕਰਨ ਤੋਂ ਬਾਅਦ ਹਰ ਇੱਕ ਜਿਹੜਾ ਵੀ ਹੈਗਾ ਵਾ, ਚਾਹੇ ਉਹ ਕੋਈ ਪੁਲਿਸ ਵਾਲਾ ਵਾ ਤਾਂ ਚਾਹੇ ਕੋਈ ਪ੍ਰੋਟੈਸਟ ਕਰਦਾ ਵਾ, ਹਰ ਇੱਕ ਨੂੰ ਮੈਡੀਕਲ ਟਰੀਟਮੈਂਟ ਐਂਡ ਕੇਅਰ ਦਿੱਤੀ ਜਾਏਗੀ ਐਂਡ ਜੋ ਵੀ ਹੈਗਾ ਸਾਡੇ ਵੱਲੋਂ ਹੋ ਸਕੇਗਾ, ਅਸੀਂ ਮੈਕਸਿਮਮ ਉਹਨਾਂ ਦੀ ਹੈਲਪ ਦੇ ਲਈ ਕਰਾਂਗੇ।
ਕਿਤਨੇ ਕੋ ਲੋਗ ਕੋ ਗ੍ਰਿਫਤਾਰ ਕੀਤਾ ਗਿਆ ਜੀ? ਕਿਤਨੇ ਕੋ ਡਿਟੇਨ?
ਯਾਰ, ਕੋਈ ਰਫ ਐਸਟੀਮੇਟ ਜੋ ਪੁਲਿਸ ਵੱਲੋਂ ਹਾਲੇ ਤੱਕ ਦਿੱਤਾ ਗਿਆ, ਉਹ 40-50 ਦੇ ਆਸ-ਪਾਸ ਹੈਗਾ, ਬਟ ਐਗਜ਼ੈਕਟ ਨੰਬਰ ਜਿਹੜਾ ਵਾ ਉਹ ਹੁਣ ਆਪਾਂ ਬਾਅਦ ਵਿੱਚ ਹੀ ਪਤਾ ਲੱਗੇਗਾ।
ਸਰ, ਪੁਲਿਸ ਪ੍ਰਸ਼ਾਸਨ ਮਾਰਨਿੰਗ ਤੋਂ ਮੌਜੂਦ ਆ। ਸਾਡੀ ਇਹਨਾਂ ਨਾਲ ਗੱਲਬਾਤ ਚੱਲਦੀ ਸੀ ਕਿ ਤੁਸੀਂ ਜੇ ਕੋਈ ਐਜੀਟੇਸ਼ਨ ਕਰਨੀ ਹੈ, ਇਹਨੂੰ ਪੀਸਫੁਲੀ ਕਰ ਲਓ, ਬਟ ਇਹਨਾਂ ਨੇ ਫਿਰ ਗੇਟ ਨੂੰ ਲੌਕ ਲਾਣੇ ਸ਼ੁਰੂ ਕਰਤੇ, ਬੱਸਸ ਲਾਣੀਆਂ ਸ਼ੁਰੂ ਕਰਤੀਆਂ। ਉਦੋਂ ਬਾਅਦ ਫਿਰ ਇਹ ਪੈਟਰੋਲ ਦੀਆਂ ਬੋਟਲਸ ਲੈ ਕੇ ਆ ਗਏ ਔਰ ਉਦੋਂ ਬਾਅਦ ਫਿਰ ਭੜਕਾਊ ਭਾਸ਼ਣ ਚੱਲ ਗਏ। ਮੈਂ ਵੀ ਇੱਥੇ ਸੀਗਾ, ਨਾਲ ਮੇਰੀ ਡਿਊਟੀ ਮੈਜਿਸਟ੍ਰੇਟ ਸੀ। ਅਸੀਂ ਉਹਨਾਂ ਨੂੰ ਬਾਰ-ਬਾਰ ਸਮਝਾਇਆ ਵੀ ਕਾਨੂੰਨ ਨੂੰ ਹੱਥ 'ਚ ਨਾ ਲਓ ਔਰ ਹਰ ਚੀਜ਼ ਦਾ ਜਿਹੜਾ ਹੱਲ ਹੈ ਗੱਲਬਾਤ ਕਰਕੇ ਜਾਂ ਕਿਸੇ ਤਰੀਕੇ ਨਾਲ ਹੋ ਜਾਂਦਾ ਜਾਂ ਪੀਸਫੁਲ ਆਪਣਾ ਕਰ। ਬਟ ਇਹਨਾਂ ਨੇ ਜਿਹੜੀ ਹੈ ਵਾਇਲੈਂਸ ਧਰਨੇ ਦੇ ਵਿੱਚ ਜਿਹੜੀ ਹੈ ਉਹ ਇੰਟਰੋਡਿਊਸ ਕਰਨੀ ਸ਼ੁਰੂ ਕਰਤੀ। ਜਦੋਂ ਅਸੀਂ ਦੁਬਾਰਾ ਇਹਨਾਂ ਨਾਲ ਗੱਲ ਕਰਨ ਆਏ ਤੀਜੀ ਚੌਥੀ ਵਾਰੀ, ਤਾਂ ਆਪਾਂ ਦੇਖਿਆ ਵੀ ਇਹਨਾਂ ਨੇ ਜਿਹੜੀ ਬੱਸ ਹੈ ਉਹ ਸਟਾਰਟ ਕਰਕੇ ਗੇਟ ਵੱਲ ਨੂੰ ਸਿੱਧੀ ਕਰਤੀ। ਤਾਂ ਉਦੋਂ ਬਾਅਦ ਫਿਰ according to proper SOP duty magistrate ਤੋਂ ਪਰਮਿਸ਼ਨਸ ਲੈ ਕੇ ਫਿਰ ਅਸੀਂ ਫੋਰਸ ਨੂੰ ਯੂਜ਼ ਕੀਤਾ ਔਰ ਉਹਨਾਂ ਨੂੰ ਸੇਫਲੀ ਡਿਟੇਨ ਕੀਤਾ। ਉਸ ਡਿਟੈਂਸ਼ਨ 'ਚ ਦੋਵੇਂ ਧਿਰਾਂ ਨੂੰ, ਉਹਨਾਂ ਨੂੰ ਵੀ ਔਰ ਸਾਡੇ ਵਾਲੇ ਪਾਸੇ ਵੀ ਖਿੱਚਾ ਧੂਹੀ 'ਚ ਇੰਜਰੀਜ਼ ਆਈਆਂ ਨੇ। ਔਰ ਮੈਂ ਇਹ ਕਹਾਂਗਾ, ਐਸ ਪਰ ਲਾਅ ਜੋ ਕਿਸੇ ਨੇ ਵਾਇਲੈਂਸ ਕੀਤੀ ਹੈ, ਉਹਦੇ ਜਿਹੜੀ ਬਣਦੀ ਕਾਰਵਾਈ ਹੈ ਉਹ ਵੀ ਕੀਤੀ ਜਾਏਗੀ ਔਰ ਜਿਹੜੀ ਅਮਨ ਅਮਾਨ ਤੇ ਸ਼ਾਂਤੀ ਹੈ ਉਹਦਾ ਧਿਆਨ ਰੱਖਿਆ ਜਾਏਗਾ।
ਕਿੰਨੇ ਲੋਕ ਜ਼ਖਮੀ ਹੋਏ ਸਰ?
ਸਰ, ਹਾਲੇ ਮੈਂ ਪੂਰੀ ਗਿਣਤੀ ਤਾਂ ਨਹੀਂ ਕੀਤੀ, ਬਟ ਮੈਨੂੰ ਲੱਗਦਾ ਕਿ 40 ਤੋਂ 50 ਬੰਦੇ ਇਹਨਾਂ ਦੇ ਮੋਟੇ-ਮੋਟੇ ਅਰੈਸਟ ਜਿਹੜੇ ਨੇ ਰਾਉਂਡ ਅਪ ਕੀਤੇ ਹੋਏ ਨੇ।
ਜ਼ਖਮੀ ਕਿੰਨੇ ਹੋਏ ਸਰ?
ਸਰ, ਨਹੀਂ ਨਹੀਂ ਸਰ, ਜ਼ਖਮੀ ਸਰ ਉਧਰ ਤਾਂ ਆਪਾਂ ਦੇਖਿਆ ਹੀ ਹੈ ਸਰ ਕਿ, ਬਟ ਇੱਧਰ ਸਾਡੇ ਵਾਲੇ ਪਾਸੇ ਵੀ ਕਈ ਮੁਲਾਜ਼ਮ।
ਸਰ, ਪੈਟਰੋਲ ਵਗੈਰਾ ਜਿਵੇਂ ਭਰੀਆਂ ਹੋਈਆਂ ਸੀ ਬੋਤਲਾਂ, ਕਿਸੇ ਨੇ ਪੈਟਰੋਲ ਤਾਂ ਨਹੀਂ ਪਾਇਆ ਆਪਣੇ ਉੱਪਰ?
ਨਹੀਂ ਸਰ, ਕਿਸੇ ਨੇ ਪੈਟਰੋਲ ਨਹੀਂ ਪਾਇਆ। ਅਸੀਂ ਬਕਾਇਦਾ ਈਅਰ ਮਾਰਕ ਕਰਕੇ ਰੱਖਿਆ ਸੀ। ਸਾਡੇ ਵਾਸਤੇ ਇੱਕ ਇੱਕ ਇਨਸਾਨੀ ਜਾਨ ਬੜੀ ਕੀਮਤੀ ਹੈ ਔਰ ਇਹ ਜਿਹੜਾ ਐਕਸ਼ਨ ਲੈਣਾ ਵੀ ਤਾਂ ਹੀ ਪਿਆ ਕਿਉਂਕਿ ਜਿਹੜਾ ਇਹਨਾਂ ਤੋਂ ਐਜੀਟੇਸ਼ਨ ਸੀਗਾ ਉਹ ਬਹੁਤ ਜ਼ਿਆਦਾ ਮਤਲਬ ਡੇਂਜਰਸ ਔਰ ਗਰਮ ਖਿਆਲ ਵਾਲੇ ਪਾਸੇ ਨੂੰ ਜਾ ਰਿਹਾ ਸੀਗਾ। ਜੇ ਕੋਈ ਬੱਚਾ ਜਾਂ ਹੋਰ ਇਸ ਪ੍ਰਵੋਕ ਭਾਸ਼ਣ ਤੋਂ ਬਾਅਦ ਆਪਦੇ ਆਪ ਤੇ ਅੱਗ ਲਾ ਲੈਂਦਾ ਜਾਂ ਕਿਸੇ ਬੱਸ ਤੇ ਅੱਗ ਲਾ ਦਿੰਦਾ, ਤੇ ਜਾਂ ਜਿਵੇਂ ਬੱਸ ਉੱਤੇ ਚੜ੍ਹਾਈ ਸੀ ਤੇ ਰੇਸ ਦੇ ਰਹੇ ਸੀ, ਕੁਦਰਤੀ ਕਲੱਚ ਛੱਡ ਦਿੰਦਾ, ਤਾਂ ਅੱਗੇ ਜਿੰਨੇ ਮੁਲਾਜ਼ਮ ਸੀ ਉਹ ਵੀ ਥੱਲੇ ਆ ਜਾਂਦੇ। ਤਾਂ ਉਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਰਾਉਂਡ
ਦੇਖੋ ਜੀ, ਜਦੋਂ